ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਆਪਣੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਲੜਕੀ ਵਾਲਿਆਂ ਦਾ, ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤੇ ਨੋਟ ਕਰੋ ਜੀ। ਫਾਈਲ ਨੰਬਰ ਤਿੰਨ ਸੌ ਉਨਾਨਵੇਂ, ਨਾਮ ਸਿਮਰਜੀਤ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਮਹਿਰਾ ਸਿੱਖ, ਜਨਮ ਤੇਈ ਅਗਸਤ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ plus two, B A complete in arts, ਪਿਤਾ ਜੀ ਪ੍ਰਾਈਵੇਟ ਜੋਬ, ਮਾਤਾ ਜੀ ਹਾਊਸ ਵਾਈਫ, ਇੱਕ ਭੈਣ ਅਨਮੈਰਿਡ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡਾ ਵਧੀਆ ਨੌਕਰੀ ਤੇ ਜਾਂ ਆਪਣਾ ਕੋਈ ਬਿਜ਼ਨਸ ਕਰਦਾ ਹੋਵੇ, ਮਹੀਨੇ ਦੀ ਇਨਕਮ ਵਧੀਆ ਹੋਵੇ, ਜਾਤੀਬੰਦ ਨਹੀਂ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਤਿੰਨ ਸੌ ਨੱਬੇ, ਨਾਮ ਕੌਰ, ਜ਼ਿਲ੍ਹਾ ਮੋਗਾ, ਪਿੰਡ ਬਦਨੀ ਕਲਾਂ, ਕਾਸਟ ਰਾਮਗੜ੍ਹੀਆ, ਗੋਤ ਭੁੱਲਰ, ਜਨਮ ਸਤਾਰਾਂ ਜੂਨ ਉੱਨੀ ਸੌ ਨੜਿਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ ਪਾਸ। ਕੁੜੀ ਘਰੇਲੂ ਕੰਮਕਾਰ ਸਾਰਾ ਜਾਣਦੀ ਹੈ ਜੀ ਘਰ ਦਾ, ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭਰਾ ਤੇ ਇੱਕ ਭੈਣ ਮੈਰਿਡ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੇ ਮੁੰਡਾ ਸੋਹਣਾ ਸੁਨੱਖਾ ਹੋਵੇ, ਕੰਮ ਕੋਈ ਆਪਣਾ ਕਰਦਾ ਹੋਵੇ ਜਾਂ ਵਧੀਆ ਨੌਕਰੀ ਤੇ ਹੋਵੇ, ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਇਹਨਾਂ ਦਾ ਸੰਪਰਕ ਨੰਬਰ ਪਰਿਵਾਰ ਦਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਤਿੰਨ ਸੌ ਇਕਾਨਵੇਂ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਜਨਮ ਦਸੰਬਰ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ। ਕੁੜੀ ਸੋਹਣੀ ਸੁਨੱਖੀ ਹੈ। ਪਿਤਾ ਜੀ ਦਾ ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਅਤੇ ਇੱਕ ਭਰਾ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਨੂੰ ਪੰਜ ਤੋਂ ਦਸ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਪਲੱਸ ਟੂ ਤੱਕ ਪਾਸ ਹੋਵੇ, ਸੋਹਣਾ ਸੁਨੱਖਾ ਹੋਵੇ, ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਫਾਈਲ ਨੰਬਰ ਦੱਸ ਕੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ।